ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
D eleven news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਉਸੇ ਸੜਕ ਤੇ ਜਿਹਦੀ ਵੀਡੀਓ ਤਿੰਨ ਦਿਨ ਪਹਿਲਾਂ ਪਾਈ ਗਈ ਹੈ। ਬਾਰਿਸ਼ ਦੇ ਵਿੱਚ ਪਾਣੀ ਇਸ ਤੇ ਰੁਕ ਜਾਂਦਾ ਹੈ। ਬਾਰਿਸ਼ ਹੋਈ ਨੂੰ ਵੀ ਅੱਜ ਤਿੰਨ ਦਿਨ ਚਾਰ ਦਿਨ ਹੋ ਗਏ ਨੇ ਤੇ ਅੱਜ ਵੀ ਇਸ ਰੋਡ ਦੇ ਉੱਤੇ ਪਾਣੀ ਖੜਾ ਹੈ। ਦੇਖ ਸਕਦੇ ਹੋ ਸਾਧਨਾਂ ਨੂੰ ਕਿੰਨਾ ਔਖਾ ਹੋ ਕੇ ਲੰਘਣਾ ਪੈਂਦਾ ਹੈ। ਸੜਕ ਦਾ ਨੌ ਨਮੂਦ ਵੀ ਇੱਥੇ ਹੈ ਨਹੀਂ। ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਤੁਸੀਂ। ਅੱਜ ਵੀਹ ਤਰੀਕ ਹੈ। ਹਾਂਜੀ ਬਾਪੂ ਜੀ,
ਬਹੁਤ ਬੁਰਾ ਹਾਲ ਹੈ, ਜਦੋਂ ਪਾਣੀ ਮੀਂਹ ਆ ਜਾਂਦਾ ਬਸ ਤੇ ਲੱਭੀ ਜਾਂਦਾ ਕੰਮ ਨੂੰ।
ਅੱਛਾ ਜੀ,
ਇੱਥੇ ਵਿੱਚ ਡਿੱਗ ਡਿੱਗ ਕੇ ਲੋਕ ਉੱਠਦੇ ਨੇ, ਨਾ ਕੋਈ ਗੱਲ ਸੁਣੇ ਨਾ ਕੋਈ ਬਾਤ ਆ।
ਅੱਛਾ ਜੀ, ਤੇ ਬੋਲ।
ਕਾਹਦੀਆਂ ਸਰਕਾਰਾਂ ਬਣੀਆਂ ਨੇ, ਬੇਕਾਰ ਬਣੀਆਂ ਨੇ।
ਅੱਛਾ ਜੀ, ਤੇ ਤੁਸੀਂ ਬਣਾਈਆਂ ਸਰਕਾਰਾਂ?
ਹਾਂ, ਸਰਕਾਰਾਂ ਅਸੀਂ ਤਾਂ ਬਣਾ ਕੇ ਭੁੱਲ ਗਏ ਆ ਨਾ, ਇਹਨਾਂ ਨੂੰ ਕੰਜਰਾਂ ਨੂੰ ਸ਼ਰਮ ਨਹੀਂ ਆਈ ਵੀ ਕੁਛ ਕਰੀਏ, ਇੱਥੇ ਬਹੁਤ ਬੁਰਾ ਹਾਲ ਹੈ।
ਅੱਛਾ ਜੀ, ਅੱਛਾ ਜੀ। ਤੇ ਸੜਕ ਬਾਰੇ ਤੁਸੀਂ ਐਮ ਐਲ ਏ ਸਾਹਿਬ ਨੂੰ ਨਹੀਂ ਕਿਹਾ ਕਦੇ?
ਐਮ ਐਲ ਏ ਨੂੰ ਵੀ ਕਿਹਾ, ਕੋਈ ਸੁਣਦਾ ਹੀ ਨਹੀਂ।
ਅੱਛਾ ਜੀ,
ਉਹ ਕਹਿੰਦਾ ਲੈਣ ਅੱਬਾ ਆਹ ਮੈਨੂੰ ਵੋਟਾਂ ਦੀ ਲੋੜ ਸੀ, ਮੈਂ ਲੈ ਲਈਆਂ, ਨਾਲੇ ਵੋਟਾਂ ਵੀ ਪਾਈਆਂ, ਨਾਲੇ ਲੱਡੂ ਵੀ ਖਵਾਏ ਲੋਕਾਂ ਨੂੰ, ਨਾਲੇ ਫੇਰ ਦੀ ਸਾਡਾ ਕੰਮ ਹੋਇਆ।
ਅੱਛਾ ਜੀ, ਅੱਛਾ ਜੀ। ਹੁਣ ਲੋਕ ਜੁੱਤੀਆਂ ਵੀ ਮਾਰਦੇ ਹੋਣੇ।
ਜੁੱਤੀਆਂ ਤਾਂ ਮਾਰਦੇ ਨੇ ਐਨ ਸਿਰੇ ਦੀਆਂ,
ਤੁਸੀਂ ਵੋਟਾਂ ਪਵਾਈਆਂ ਨੇ, ਜੁੱਤੀਆਂ ਤੁਹਾਡੀ ਪੈਣੀਆਂ ਨੇ।
ਸਾਡੇ ਤੇ ਵੀ ਪੈਣੀਆਂ ਨੇ ਜਦੋਂ ਅਸੀਂ ਪਵਾਈਆਂ ਨੇ।
ਹਾਂ ਜੀ, ਠੀਕ ਹੈ ਜੀ।
ਹਾਂ, ਇਹਦਾ ਕੰਜਰ ਲੈ ਕੇ ਬੈਠ ਗਿਆ, ਖਾਣ ਕੁੱਤਾ ਬਣ ਗਿਆ।
ਅੱਛਾ ਜੀ,
ਮਤਲਬ ਸੌ ਕਿੱਲਾ ਖੁਨੀ ਪੰਜਾਹ ਕਿੱਲੇ ਦਾ ਮੁੱਲ ਲੈ, ਤਿੰਨ ਕੋਠੀਆਂ ਚਾਰ ਬਣਾ ਲੀਆਂ।
ਕੋਠੀਆਂ ਵੀ ਬਣਾ ਲਈਆਂ ਜੀ।
ਹਾਂ, ਇੱਕ ਮੁੱਲ ਲੈ ਲਈ, ਤਿੰਨ ਚਾਰ ਘਰਾਂ ਬਣਾ ਲੀਆਂ। ਭੈਣ ਚੋ ਇਹਨੂੰ ਪੁੱਛਿਆ ਜਾਵੇ ਵੀ ਕਿੱਥੋਂ ਇਹ ਪੈਸੇ ਆਏ ਨੇ।
ਅੱਛਾ ਜੀ, ਅੱਛਾ ਜੀ,
ਹਾਂ, ਸਰਕਾਰਾਂ ਸੁੱਤੀਆਂ ਵੀ ਆਪਣੇ ਨੂੰ ਭੈਣ ਚੋ ਕੋਈ ਕੁਛ ਨਹੀਂ ਕਹਿੰਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਥੇ ਅੱਜ ਜਿਹੜਾ ਰਸਤਾ ਇਹ ਜਾਂਦਾ ਪਿੰਡਾਂ ਨੂੰ, ਚਨਾਗਰਾ, ਜੋਨਪੁਰਾ ਤੇ ਹਰਿਆਊ, ਇਸ ਪਿੰਡਾਂ ਦੇ ਲੋਕ ਵੀ ਇੱਥੇ ਇਕੱਠੇ ਹੋ ਕੇ ਆਏ ਨੇ ਇਸ ਸੜਕ ਦੇ ਲਈ।
ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੀਡਬਲਯੂਡੀ ਵਿਭਾਗ ਮੁਰਦਾਬਾਦ, ਪੀਡਬਲਯੂਡੀ ਵਿਭਾਗ ਮੁਰਦਾਬਾਦ। ਮੰਡੀ ਬੋਰਡ ਮਾਰਕੀਟ ਕਮੇਟੀ
ਮੰਡੀਕਰਨ ਬੋਰਡ ਕਹਦੇ ਮੰਡੀਕਰਨ।
ਮੰਡੀ ਬੋਰਡ ਮੁਰਦਾਬਾਦ, ਮੰਡੀ ਬੋਰਡ ਮੁਰਦਾਬਾਦ, ਮੰਡੀ ਬੋਰਡ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਕੀ ਤਕਲੀਫ ਹੈ, ਕਿਵੇਂ ਇਕੱਠੇ ਹੋਏ ਹੋ ਅੱਜ ਇੱਥੇ?
ਇਹ ਸਾਰਾ ਨਗਰ ਇਸ ਕਰਕੇ ਇਕੱਠਾ ਹੋਇਆ ਜੀ, ਜੋ ਇਹ ਸਰਕਾਰ ਆਈ ਹੈ ਆਪਦੀ, ਜਦੋਂ ਇਹ ਇਲੈਕਸ਼ਨਾਂ 'ਚ ਜਿੱਤੇ ਸੀ ਐਮ ਐਲ ਏ, ਇਹਨਾਂ ਨੇ ਵਾਅਦਾ ਕੀਤਾ ਸੀ ਵੀ ਜਿੱਦੇ ਅਸੀਂ ਕੁਰਸੀ 'ਤੇ ਬੈਠਾਂਗੇ ਉਸ ਦਿਨ ਕੰਮ ਸਟਾਰਟ ਕਰ ਦਾਂਗੇ ਸੜਕ ਦਾ।
ਹਾਂਜੀ,
ਜਦੋਂ ਕਿ ਢਾਈ ਸਾਲ ਹੋ ਗਏ ਕੋਈ ਹਾਲਾਤ ਨਹੀਂ, ਖਬਰਾਂ ਬਹੁਤ ਲੱਗ ਚੁੱਕੀਆਂ, ਨਾਅਰੇ ਬਹੁਤ ਹੋ ਗਏ। ਇੱਥੇ ਮਾਡਲ ਸਕੂਲ ਹੈ, ਬਾਰਾਂ ਤੇਰਾਂ ਸੌ ਬੱਚਾ ਲੰਘਦਾ, ਬਾਕੀ ਕੋਈ ਨਾ ਕੋਈ ਡਿੱਗਿਆ ਰਹਿੰਦਾ। ਬਹੁਤ ਹਾਲਾਤ ਮਾੜੇ ਨੇ, ਕੋਈ ਸੁਣਵਾਈ ਨਹੀਂ ਹੈਗੀ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਡੀ ਸੜਕ ਬਣਾਈ ਜਾਵੇ, ਕਿਸੇ ਪ੍ਰੋਪਰ ਤਰੀਕੇ ਤੇ ਬਣਾਈ ਜਾਵੇ।
ਅੱਛਾ,
ਇੱਥੇ ਗੋਡੇ ਗੋਡੇ ਪਾਣੀ, ਹਾਲਾਤ ਦੇਖ ਲਓ ਬਹੁਤ ਮਾੜੇ ਨੇ ਜੀ।
ਸਕੂਲ ਦੇ ਵਿੱਚ ਬੱਚੇ ਪਾਤੜਾਂ ਤੋਂ ਵੀ ਜਾਂਦੇ ਨੇ?
ਹਾਂਜੀ, ਹਜ਼ਾਰ ਬੱਚਾ ਆਉਂਦਾ ਜੀ, ਹਜ਼ਾਰ ਬੱਚੇ ਸਾਈਕਲਾਂ ਦੇ ਡਿੱਗ ਕੇ ਅੱਧੇ ਮੁੜ ਜਾਂਦੇ ਨੇ ਵਿਚਾਰੇ, ਦੂਰ ਦੀ ਰਸਤਾ ਪੈਂਦਾ, ਉੱਧਰ ਦੀ ਆ ਨਹੀਂ ਸਕਦੇ।
ਅੱਛਾ ਜੀ, ਹਾਂਜੀ, ਡਰੈਸ ਵੀ ਖਰਾਬ ਹੋ ਜਾਂਦੀ ਹੋਣੀ ਉਹਨਾਂ ਨੂੰ, ਲੰਘਣਾ ਮੁਸ਼ਕਿਲ।
ਡਰੈਸਾਂ ਖਰਾਬ ਹੋ ਜਾਂਦੀਆਂ ਨੇ, ਸਾਈਕਲਾਂ ਤੋਂ ਡਿੱਗ ਜਾਂਦੇ ਨੇ, ਟੈਂਪੂ ਲਿਬੜੇ, ਮੋਟਰਸਾਈਕਲ ਤਿਲਕ ਜਾਂਦੇ ਨੇ ਜੀ, ਕੋਈ ਸੁਣਵਾਈ ਨਹੀਂ।
ਹਾਂਜੀ।
ਆ ਹੁਣ ਐਮਪੀ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਬੋਲਿਆ ਸੀ ਵੀ ਚਾਰ ਜੂਨ ਨੂੰ ਅਸੀਂ ਕੰਮ ਸਟਾਰਟ ਕਰ ਦਾਂਗੇ, ਉਹ ਚਾਰ ਜੂਨ ਵੀ ਲੰਘ ਚੁੱਕੀ ਹੈ।
ਹਾਂਜੀ, ਇਸ ਰੋਡ ਦਾ
ਇਸੇ ਰੋਡ ਦਾ ਸੀ, ਇਹਨਾਂ ਨੇ ਪਰਚੀ ਅਖਬਾਰ ਤੇ ਪਾਈ ਸੀ ਲੈ ਕੇ ਵੀ ਸੜਕ ਮਨਜ਼ੂਰ ਹੋ ਗਈ, ਚਾਰ ਤਰੀਕ ਨੂੰ ਕੰਮ ਸਟਾਰਟ ਹੋ ਜਾਊਗਾ।
ਉਹ ਕਿਹਨੇ ਪਾਈ ਸੀ ਜੀ?
ਉਹ ਰਾਣਾ ਸਿੰਘ ਹਰਿਆਊ ਨੇ ਪਾਈ ਸੀ, ਰਾਣਾ ਪ੍ਰਤਾਪ ਸਿੰਘ ਹਰਿਆਊ ਨੇ ਪਾਈ ਸੀ।
ਅੱਛਾ ਜੀ, ਅੱਛਾ ਜੀ, ਇਹ ਤੁਸੀਂ
ਉਹ ਵੀ ਉਹ ਵੀ ਝੂਠ ਨਿਕਲਿਆ,
ਗੁਲਾਬ ਸਰਪੰਚ ਔਰ ਉਹਨਾਂ ਦੇ ਪੇਜ ਪੇਜ ਤੇ ਪਈਆਂ ਹੋਈਆਂ ਨੇ ਜੀ ਇਹ ਵੀ ਚਾਰ ਜੂਨ ਨੂੰ ਕੰਮ ਸਟਾਰਟ ਹੋ ਜਾਏਗਾ।
ਪੰਜਾਬ ਮੰਡੀ ਬੋਰਡ ਪੰਜਾਬ ਮੰਡੀ ਬੋਰਡ ਦੀ ਇਹ ਅਰਜੀ ਹੈ। ਇਹ ਜਿਹੜਾ ਪੈਸੇ ਪਏ ਹੋਏ ਦਿਖਾ ਰਹੇ ਨੇ ਇਹਦੇ ਵਿੱਚ, ਤੇ ਜਿਹੜਾ ਕਿ ਇਸ ਰੋਡ ਦਾ ਹਰਿਆਊ ਤੋਂ ਪਾਤੜਾਂ ਤੋਂ ਚਨਾਗਰਾ ਵਾਇਆ ਹੋ ਕੇ ਹਰਿਆਊ ਖਾਨੇਵਾਲ ਤੱਕ ਵੀ ਇਹ ਰੋਡ ਹੈ ਜਿਹੜੀ ਨਵੀਂ ਬਣਦੀ ਜਿਹੜੀ ਪ੍ਰੋਸੀਜਰ ਹੈ ਇਹ ਬਣਿਆ ਸੀ, ਪਰ ਚਾਰ ਜੂਨ ਕਹਿੰਦੇ ਸੀ ਕੰਮ ਚਾਲੂ ਹੋ ਜੂ, ਪਰ ਅੱਜ ਤੱਕ ਇਹ ਜੁਲਾਈ ਮਹੀਨਾ ਚੱਲ ਰਿਹਾ, ਜੁਲਾਈ ਮਹੀਨੇ ਦੀ ਵੀਹ ਤਰੀਕ ਹੋ ਗਈ, ਅੱਜ ਤੱਕ ਇਹ ਕੰਮ ਚਾਲੂ ਨਹੀਂ ਹੋਇਆ।
ਸ਼ਾਦੀ ਰਾਦਰਿਆਣਾ ਸਾਰੇ ਜਾਂਦੇ ਜੀ।
ਮੈਂ ਪਹਿਲਾਂ ਜੀ ਪਿਛਲੇ ਸਾਲ ਤੋਂ, ਜੋ ਪਹਿਲਾਂ ਐਕਸ਼ਨ ਸਾਹਿਬ ਸਨ ਜਗਮੀਤ ਸਿੰਘ ਜੀ ਪੀ ਡਬਲਯੂ ਡੀ ਦੇ, ਉਹਨਾਂ ਦੇ ਵੀ ਧਿਆਨ 'ਚ ਹੈ, ਲੇਕਿਨ ਹੁਣ ਨਵੇਂ ਐਕਸ਼ਨ ਬਦਲ ਕੇ ਆਏ ਨੇ ਵੀਰ ਦਵਿੰਦਰ ਸਿੰਘ ਖਰੋੜ, ਉਹਨਾਂ ਦੇ ਵੀ ਧਿਆਨ 'ਚ ਡੇਲੀ ਇੱਥੋਂ ਪੇਜ ਬਣਾ ਫੋਟੋਆਂ ਖਿੱਚ ਕੇ ਭੇਜ ਰਿਹਾ ਵੀ ਇਹਦੇ ਹਾਲਾਤ ਠੀਕ ਨਹੀਂ ਹੈਗੇ ਸੜਕ ਦੇ, ਕਿਸੇ ਬੱਚੇ ਦੀ ਜਾਨ ਵੀ ਜਾ ਸਕਦੀ ਹੈ।
ਹਾਂਜੀ, ਤੇ ਐਕਸ਼ਨ ਸਾਹਿਬ ਨੇ ਸੁਣੀ ਨਹੀਂ ਤੁਹਾਡੀ?
ਬਿਲਕੁਲ ਜੀ, ਉਹਨਾਂ ਨੇ ਭਰੋਸਾ ਦਵਾਇਆ ਵੀ ਛੇਤੀ ਬਣ ਜਾਏਗੀ, ਲੇਕਿਨ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਸਾਨੂੰ ਤਾਂ ਤਿੰਨ ਸਾਲ ਹੋ ਗਏ ਜੀ ਇਸ ਕੰਮ ਪਿੱਛੇ ਪਏ ਨੂੰ, ਲੇਕਿਨ ਕੋਈ ਕਿਸੇ ਨੇ ਤਿੰਨ ਸਾਲਾਂ 'ਚ ਵੀ ਕੁਝ ਨਹੀਂ ਪਿਆ ਜੀ ਅਜੇ ਤੱਕ।
ਅੱਛਾ ਜੀ, ਐਮ ਐਲ ਏ ਸਾਹਿਬ ਨੂੰ ਤੁਸੀਂ?
ਐਮਐਸਐਲ ਐਮ ਐਲ ਏ ਸਾਹਿਬ ਦੇ ਬਹੁਤ ਧਿਆਨ 'ਚ ਲੈਂਦੀ ਹੋਈ ਜੀ। ਤੁਸੀਂ ਦੇਖ ਸਕਦੇ ਹੋ ਵੀ ਆਹ ਖਬਰ ਮੇਰੀ ਪਿਛਲੇ ਸਾਲ ਬਾਈ ਦੋ ਹਜ਼ਾਰ ਬਾਈ ਦੀ ਲੱਗੀ ਹੋਈ ਹੈ ਜੀ, ਲੇਕਿਨ ਕਿਸੇ ਦੇ ਧਿਆਨ 'ਚ ਨਹੀਂ ਹੈ ਅਜੇ ਤੱਕ ਵੀ।
ਹਾਂਜੀ,
ਭਰੋਸਾ ਜ਼ਰੂਰ ਦਵਾ ਦਿੰਦੇ ਨੇ ਵੀ ਛੇਤੀ ਬਣ ਜੂਗੀ।
ਅੱਛਾ ਜੀ,
ਝੂਠੇ ਬੋਲ ਦਿੰਦੇ ਜੀ, ਕੁਛ ਨਹੀਂ ਕਰਦੇ ਹੈਗੇ।
ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਗੇੜੇ ਮਾਰਦਿਆਂ ਨੂੰ ਐਮ ਐਲ ਏ ਨੂੰ?
ਮੈਨੂੰ ਤਿੰਨ ਸਾਲ ਹੋ ਗਏ ਜੀ ਇਹ ਸੜਕ ਪਿੱਛੇ ਲੱਗੇ ਨੂੰ, ਪੂਰੇ ਤਿੰਨ ਤੀਜਾ ਸਾਲ ਚੱਲਦਾ ਪਿਆ ਜੀ।
ਅੱਛਾ ਜੀ, ਅੱਛਾ।
ਹਾਂਜੀ, ਪਿਛ
ਟੈਂਡਰ ਬਾਰੇ ਵੀ ਗੱਲ ਕਰਦੇ ਵੀ ਟੈਂਡਰ ਕਈ ਵਾਰੀ ਲੱਗ ਚੁੱਕੇ ਨੇ, ਟੈਂਡਰ ਨਹੀਂ ਚੱਕਦੇ ਹੈਗੇ, ਤੇ ਉਹ ਕਾਰਨ ਕੀ ਹੈ ਜੀ?
ਹੁਣ ਤਾਂ ਚਾਰ ਜੂਨ ਨੂੰ ਇਹਨਾਂ ਨੇ ਕਿਹਾ ਸੀ ਕੰਮ ਚੱਲਣ ਦਾ, ਲੇਕਿਨ ਕਿਸੇ ਨੇ ਪਤਾ ਨਹੀਂ ਟੈਂਡਰ ਚੱਕਿਆ ਕਿ ਨਹੀਂ ਚੱਕਿਆ, ਵੀ ਕੀ ਕਾਰਨ ਹੈ। ਜਦੋਂ ਕਿ ਉਹਨਾਂ ਨੇ ਕਹਿਤਾ ਵੀ ਰਿਲੀਜ਼, ਪੈਸੇ ਵੀ ਰਿਲੀਜ਼ ਹੋ ਚੁੱਕੇ ਨੇ ਹਲਕੇ ਸ਼ੁਤਰਾਣੇ ਦੀਆਂ ਤਿੰਨ ਸੜਕਾਂ ਦੇ, ਜਿਹਦੇ 'ਚ ਇੱਕ ਸੜਕ ਪਾਤੜਾਂ ਟੂ ਖਾਨੇ ਵਾਲਾ ਹੈ।
ਨਹੀਂ, ਟੈਂਡਰ ਠੇਕੇਦਾਰ ਹੈ ਜਿਹੜਾ, ਟੈਂਡਰ ਕਿਉਂ ਨਹੀਂ ਚੱਕਦਾ? ਕਾਰਨ ਕੀ ਹੈ? ਵਿੱਚ ਕੋਈ ਗੱਲ ਹੈ?
ਇਹ ਇਹ ਦੀ ਹੁਣ ਜਿਹੜੇ ਮਹਿਕਮੇ ਵਾਲੇ ਨੇ ਉਹੀ ਦੱਸ ਸਕਦੇ ਨੇ ਵੀ ਟੈਂਡਰ ਕਿਉਂ ਨਹੀਂ ਪਾਸ ਹੋ ਰਿਹਾ, ਕੀ ਕਾਰਨ ਹੈ, ਕਿਸੇ ਦਾ ਕੀ ਜਾਂ ਕਿਸੇ ਦਾ ਹੱਥ ਕੰਡੇ ਬਣਾਏ ਜਾ ਰਹੇ ਨੇ ਵੀ ਕੰਮ ਹੀ ਨਾ ਇਸ ਸੜਕ ਦਾ ਹੋਏ ਹੋ ਪਾਏ, ਵੀ ਕੁਛ ਨਾ ਕੁਛ ਮਿਲੀ ਭੁਗਤ ਹੈ ਕਿਸੇ ਨਾ ਕਿਸੇ ਦੀ,
ਹਾਂਜੀ, ਤੇ ਆਪਦੇ ਸਵਾਰਥਾਂ ਲਈ ਸੜਕ ਨੂੰ ਲਮਕਾਇਆ ਜਾ ਰਿਹਾ ਹੈ।
ਲਮਕਾਇਆ ਜਾ ਰਿਹਾ ਜੀ। ਇਹ 'ਚ ਇੱਕ ਸਵਾਰਥ ਦੇ ਦਿੰਦੇ ਨੇ ਵੀ ਸਾਈਡਾਂ ਤੇ ਵੱਟਾਂ ਲੱਗੀਆਂ ਹੋਈਆਂ ਨੇ, ਜ਼ਿਮੀਂਦਾਰਾਂ ਨੇ ਵੱਟਾਂ ਲੱਗੀਆਂ ਹੋਈਆਂ ਨੇ, ਵੱਟਾਂ ਢਵਾਓ। ਵੱਟਾਂ ਕੌਣ ਢਵਾਊਗਾ ਜੀ? ਇਹ ਵੱਟਾਂ ਕਾਰਨ ਹੀ ਸੜਕ ਬਚੀ ਹੋਈ ਹੈ।
ਨਹੀਂ, ਬੱਟਾਂ ਕਾਰਨ ਕੀ ਹੈ ਬੱਟਾਂ ਲਾਉਣ ਦਾ? ਜੇਕਰ ਬੱਟਾਂ ਨਾ ਹੋਣਗੀਆਂ ਤਾਂ ਪਾਣੀ ਨਿਕਲ ਜੂਗਾ ਨਾ।
ਨਹੀਂ, ਵੱਟਾਂ ਲਾਉਣ ਦਾ ਕਾਰਨ ਹੈ ਜੀ ਕੱਚੀ ਮਿੱਟੀ ਆ, ਖੁਰ ਕੇ ਸੜਕ ਦਾ ਬਿਲਕੁਲ ਹੀ ਖਤਮ ਖਤਮ ਹੋ ਜੂਗੀ,
ਟੁੱਟ ਜਾਂਦੀ ਹੈਗੀ, ਖਤਮ ਹੋ ਜਾਂਦੀ, ਵਿੱਚ ਪਾੜ ਪੈ
ਅੱਛਾ, ਫਸਲ ਦਾ ਵੀ ਨੁਕਸਾਨ ਹੁੰਦਾ।
ਫਸਲ ਦਾ ਨੁਕਸਾਨ, ਪਾੜ ਪੈ ਜਾਂਦੇ ਨੇ।
ਪਾੜ ਪੈ ਜਾਂਦਾ ਹੈਗਾ ਵਿੱਚ ਦੀ।
ਪਿਛਲੇ ਸਾਲ ਪਾੜ ਪਏ, ਨਿੱਜੀ ਟਰੈਕਟਰ ਲਗਾ ਲਾ ਕੇ ਭਰਤ ਪਾਈ ਕੀਤੀ ਹੈ ਜੀ ਆਪਣੇ ਇੱਥੋਂ ਦੇ ਲੋਕਲ।
ਅੱਛਾ ਜੀ, ਇਹਨਾਂ ਦਾ ਕਹਿਣ ਦਾ ਭਾਵ ਇਹ ਹੈ ਕਿ ਜਿਹੜੀਆਂ ਇਹ ਵੱਟਾਂ ਲਾਈਆਂ ਹੋਈਆਂ ਨੇ ਕਿਸਾਨਾਂ ਨੇ, ਜਦੋਂ ਬਾਰਿਸ਼ ਹੁੰਦੀ ਆ ਪਿਛਲੇ ਖੇਤਾਂ ਦੇ ਦੂਰ ਤੱਕ ਦਾ ਪਾਣੀ ਇੱਕਦਮ ਨਹਿਰ ਵਾਂਗੂ, ਇਹ ਸੜਕ ਹੈ ਜਿਹੜੀ ਨਹਿਰ ਬਣ ਜਾਂਦੀ ਹੈ। ਜਿੱਥੋਂ ਇਹਨੂੰ ਰਸਤਾ ਮਿਲਦਾ, ਜਿਹੜੇ ਖੇਤ ਨੂੰ ਰਸਤਾ ਮਿਲਦਾ, ਉਹ ਖੇਤ ਦੀ ਇੱਕ ਕਨਾਲ ਬਰਬਾਦ ਕਰ ਦਿੰਦਾ ਫਸਲ ਉਹ ਪਾਣੀ। ਤਾਂ ਕਰਕੇ ਇਹ ਵੱਟਾਂ ਲਾਈਆਂ ਨੇ।
ਮਜਬੂਰੀ ਚ ਲਾਈਆਂ।
ਹਾਂ ਜੀ, ਇਹ ਵੱਟਾਂ ਇਸ ਲਈ ਲਾਈਆਂ ਨੇ ਕਿ ਜਿੱਥੇ ਵੀ ਰਸਤਾ ਮਿਲਦਾ ਉਸ ਦੇ ਖੇਤ ਨੂੰ ਬਰਬਾਦ ਕਰਦਾ ਤੇ ਜਿਹੜੀ ਸੜਕ ਹੈ ਇਹਦੇ ਵਿੱਚ ਵੀ ਘਰਲਾਂ ਪੈ ਜਾਂਦੀਆਂ ਨੇ। ਤਾਂ ਕੀ ਚਾਹੁੰਦੇ ਹੋ ਤੁਸੀਂ ਵੀ ਇਹ ਸੜਕ ਹੈ ਜਿਹੜੀ ਇਹੋ ਜਿਹੀ ਬਣਨੀ ਚਾਹੀਦੀ ਹੈ ਜਿਹਦੇ ਦੋਏ ਸਾਈਡ ਤੇ ਦੁਬਾਰਾ ਨਿਕਲਣ ਤਾਂ ਮਿੱਟੀ ਵੀ ਨਾ ਖਰੇ ਤੇ ਪਾਣੀ ਵੀ?
ਇਹਦੇ ਸ ਇਹਦੇ ਹੀ ਦੋਨੇ ਪਾਸੇ ਦੀਵਾਰਾਂ ਨਿਕਲ ਕੇ ਉੱਪਰ ਤੱਕ ਲੈ ਕੇ ਉੱਚੀ ਚੱਕੀ ਜਾਵੇ, ਫਿਰ ਇਹ ਸੜਕ ਬਚੂਗੀ ਨਹੀਂ, ਇਹਦਾ ਕੋਈ ਹੋਰ ਪ੍ਰਪੋਜ਼ਲ ਨਹੀਂ ਹੈਗਾ।
ਹਾਂਜੀ, ਜਿਸ ਤਰ੍ਹਾਂ ਪਿੱਛੋਂ ਪਾਣੀ ਆਉਂਦਾ, ਸੀਵਰੇਜ ਦੀ ਵੀ ਜ਼ਰੂਰਤ ਹੈ ਇੱਥੇ ਫਿਰ।
ਸੀਵਰੇਜ ਵੀ ਸੀਵਰੇਜ ਦੋਨੀ ਸਾਈਡ ਪੈਣਾ ਚਾਹੀਦਾ ਜੀ, ਦੋਏ ਸਾਈਡ ਕੰਧਾਂ ਹੋਣ, ਮਿੱਟੀ ਪਾ ਕੇ ਉੱਚੀ ਚੱਕੀ ਜਾਵੇ ਲੇਵਲ ਦੇ ਤੌਰ ਤੇ, ਫਿਰ ਇਹਦਾ ਪ੍ਰਪੋਜ਼ਲ ਬਣੂਗਾ ਜੀ।
ਹਾਂਜੀ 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 ਹਾਂਜੀ।
ਚਾਰ ਕਰੋੜ ਤੋਂ ਘੱਟ ਦਾ ਪ੍ਰਪੋਜ਼ਲ ਨਹੀਂ ਹੈਗਾ। ਜੇ ਇਹ ਪੈਂਚਰ ਜਾਂ ਨਕਲੀ ਬਣਾਉਣਗੇ, ਉਹ ਅਸੀਂ ਬਣ ਨਹੀਂ ਦੇਣੀ।
ਅੱਛਾ ਜੀ, ਅੱਛਾ ਜੀ। ਹਾਂ
ਪ੍ਰਸ਼ਾਸਨ ਤੋਂ ਸਾਡੀ ਮੰਗ ਹੈਗੀ ਹੈ ਕਿ ਵੀ ਜਿਹੜੀ ਇਹ ਸੜਕ ਹੈਗੀ ਹੈਗੀ ਆ, ਇਹਦਾ ਸਥਾਈ ਰੂਪ ਨਾਲ ਇਹਦਾ ਢੰਗ ਨਾਲ ਕਿਤੇ ਇਹਦਾ ਹੱਲ ਕੱਢਿਆ ਜਾਏ ਕਿ ਦੋਨਾਂ ਪਾਸੇ ਦੀਵਾਰ ਕੱਢੀ ਜਾਏ, ਜਿਸ ਦੇ ਨਾਲ ਖੇਤਾਂ ਦਾ ਵੀ ਬਚਾਅ ਹੋ ਸਕੇ ਤੇ ਸੜਕ ਦਾ ਵੀ ਬਚਾਅ ਹੋ ਸਕੇ।
ਹਾਂਜੀ
ਅਸੀਂ ਸਰਕਾਰ ਤੋਂ ਇਹੀ ਮੰਗ ਦੁਬਾਰਾ ਦੁਬਾਰਾ ਮੰਗ ਕਰਦੇ ਹਾਂ ਕਿ ਵੀ ਇਹਦਾ ਪ੍ਰੋਪਰ ਹੱਲ ਕੀਤਾ ਜਾਵੇ, ਤਾਂ ਇਹ ਸੜਕ ਦਾ ਜਿਹੜਾ ਹੈਗਾ ਸਥਾਈ ਹੱਲ ਹੋ ਸਕਦਾ ਹੈਗਾ, ਨਹੀਂ ਤਾਂ ਇਹਦਾ ਟੁੱਟਣ ਦੇ ਨਾਲ ਦੀ ਨਾਲ ਜਦੋਂ ਪਾਣੀ ਆਉਂਦਾ ਹੈਗਾ, ਨਾਲ ਦੀ ਨਾਲ ਸੜਕ ਟੁੱਟ ਜਾਂਦੀ ਹੈਗੀ।
ਹਾਂਜੀ। ਇਹ ਜਿਸ ਤਰ੍ਹਾਂ ਤੁਹਾਡਾ ਇਹ ਪੁਲ ਹੈ, ਪੁਰਾਣਾ ਪੁਲ ਬਣਿਆ ਹੋਇਆ ਇਹ, ਜਦੋਂ ਫਲੱਡ ਆਉਂਦਾ ਹੈ, ਚੋਆ ਓਵਰਫਲੋ ਹੋ ਜਾਂਦਾ ਹੈ, ਪੁਲ ਵੀ ਵਿੱਚ ਡੁੱਬ ਜਾਂਦਾ ਹੈ।
ਹਾਂਜੀ, ਪੁਲ ਡੁੱਬ ਜਾਂਦਾ, ਪੁਲ ਦੇ ਉੱਪਰ
ਤੁਸੀਂ ਇਹ ਨਹੀਂ ਚਾਹੁੰਦੇ ਕਿ ਪੁਲ ਵੀ ਨਵਾਂ ਬਣੇ ਜਿਸ ਤਰ੍ਹਾਂ ਕਿ ਜੂਨਪੁਰੇ ਬਣਿਆ?
ਪੁਲ ਵੀ ਸਾਰੀਆਂ ਦਰਖਾਸ਼ਾਂ ਬਣਦੇ ਨੂੰ ਦੋ ਸਾਲ ਹੋ ਗਏ ਜੀ, ਪੁਲ ਦੀਆਂ ਵੀ ਸੜਕ ਦੀਆਂ, ਕੋਈ ਸੁਣਵਾਈ ਨਹੀਂ ਹੈਗੀ।
ਅੱਛਾ ਜੀ। ਨਹੀਂ, ਪੁਲ ਹੈ ਜਿਹੜਾ ਉਹ ਤਾਂ ਤਾਂ ਬਣੂਗਾ ਜੇ ਇਹ ਸੜਕ ਹੈ ਜਿਹੜੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਆਊਗੀ।
ਹਾਂਜੀ, ਪੁਲ ਦੂਜੇ ਬਣ ਚੁੱਕੇ ਜੀ, ਜੌਨਪੁਰੇ ਦਾ ਬਣ ਚੁੱਕਿਆ, ਖਾਨੇ ਵਾਲੇ ਦਾ ਬਣ ਚੁੱਕਿਆ। ਸਾਡੇ ਪਿੰਡ ਨਾਲ ਹੀ ਕੋਈ ਬੈਰ ਹੈ ਇਹਨਾਂ ਦਾ, ਕਿਸੇ ਚਨਾਗਰੇ ਦਾ ਕੰਮ ਨਹੀਂ ਕਰਨਾ, ਜਦੋਂ ਕਿ ਚਨਾਗਰੇ ਚੋਂ ਬਾਰਾਂ ਸੌ ਵੋਟ ਆਮ ਪਾਰਟੀ ਨੂੰ ਪਾਈ ਸੀ।
ਹਾਂਜੀ। ਅੱਛਾ ਜੀ, ਲੀਡ ਆਮ ਪਾਰਟੀ ਦੀ ਸੀ।
ਆਮ ਪਾਰਟੀ ਦੀ ਲੀਡ ਸੀ, ਆਮ ਪਾਰਟੀ ਝੂਠ ਬੋਲ ਰਹੀ ਹੈ ਜੀ, ਕੀ ਕਰੀਏ ਇਹਨਾਂ ਦਾ।
ਅੱਛਾ ਜੀ। ਐਮ ਐਲ ਏ ਸਾਹਿਬ, ਥੋੜ੍ਹਾ ਜਿਹਾ ਗੌਰ ਕਰੋ, ਨਿਕਲੋ ਤੁਸੀਂ ਘਰੇਲੂ ਕੰਮਾਂ ਚੋਂ ਆਪਦਿਆਂ ਚੋਂ। ਇਹ ਤੁਹਾਡੀ ਪਰਜ ਹੈ, ਤੁਹਾਡੇ ਵੋਟਰ ਨੇ ਇਹ ਜਿਹੜੇ ਖੜੇ ਨੇ ਇਸ ਟਾਈਮ ਇੱਥੇ, ਇਹਨਾਂ ਦੇ ਦੁੱਖ ਸੁਣੋ, ਇਹਨਾਂ ਨੂੰ ਬਹੁਤ ਪ੍ਰੋਬਲਮ ਹੈ। ਇਹ ਕੰਮਾਂ ਕਾਰ ਵਾਲੇ ਬੰਦੇ ਨੇ, ਇਹਨਾਂ ਦੇ ਬੱਚੇ ਜੇ ਇਕੱਲੇ ਸ਼ਹਿਰ ਸਕੂਲ ਜਾਂਦੇ ਨੇ ਜਾਂ ਸ਼ਹਿਰ ਵਾਲੇ ਚੁਨਾਗਰੇ ਸਕੂਲ ਚ ਆਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਇੱਥੇ ਖਤਰੇ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜਦੋਂ ਬਾਰਿਸ਼ ਇੱਥੇ ਹੁੰਦੀ ਹੈ, ਪਾਣੀ ਖੜਾ ਹੁੰਦਾ, ਕਿਤੇ ਖੱਡਾ ਵੀ ਹੋ ਸਕਦਾ, ਕੋਈ ਬੱਚਾ ਖੱਡੇ ਦੇ ਵਿੱਚ ਵੀ ਜਾ ਸਕਦਾ। ਇਹ ਬੇਨਤੀ ਹੈ ਐਮ ਐਲ ਏ ਕੁਲਵੰਤ ਸਿੰਘ ਜੀ, ਇਹਨਾਂ ਦੀ ਤੁਹਾਡੀ ਪਰਜ ਹੈ ਇਹ, ਤੁਸੀਂ ਇਹਨਾਂ ਦੇ ਰਾਜੇ ਹੋ, ਇਹਨਾਂ ਦੀ ਗੱਲ ਸੁਣੋ। ਇਹ ਨਾ ਹੋਵੇ ਕਿ ਇਹ ਫਿਰ ਆਪਣੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਕਰਨ ਤੇ ਤੁਹਾਨੂੰ ਫਿਰ ਪ੍ਰਜਾ ਦੇ ਵਿੱਚੋਂ, ਇਹਦੇ ਵਿੱਚੋਂ ਤੁਹਾਡੇ ਕੁਰਸੀ ਤੋਂ ਤੁਹਾਨੂੰ ਪਰੇ ਕਰ ਦੇਣ। ਇਹ ਪਰਜਾ ਹੈ ਤੁਹਾਡੀ, ਬੇਨਤੀ ਹੈ ਕਿ ਇਹਨਾਂ ਦੀ ਜ਼ਰੂਰ ਸੁਣੋ ਤੁਸੀਂ, ਇਹ ਦੁੱਖੜੇ ਤੁਹਾਡਾ ਫਰਜ਼ ਬਣਦਾ ਹੈ। ਭਗਵੰਤ ਮਾਨ ਜੀ ਕਹਿੰਦੇ ਸੀ ਕਿ ਸਾਡੀ ਸਰਕਾਰ ਹੈ ਜਿਹੜੀ ਲੋਕਾਂ ਦੇ ਵਿੱਚੋਂ ਚੱਲੂਗੀ, ਸਾਡੀ ਸਰਕਾਰ ਹੈ ਜਿਹੜੀ ਪਿੰਡ ਦੇ ਚੌਂਤਰਿਆਂ ਤੇ ਬਹਿ ਕੇ ਚੱਲੂਗੀ, ਪਰ ਇਹ ਤੁਹਾਡੀ ਸਰਕਾਰ ਦੇ ਕਾਰਨਾਮੇ ਜਿਹੜੇ ਚੰਗੀ ਤਰ੍ਹਾਂ ਦਿਸ ਰਹੇ ਨੇ। ਤੁਹਾਡੀ ਸਰਕਾਰ ਬਣਨ ਤੋਂ ਬਾਅਦ ਇਹ ਸੜਕ ਤੇ ਇੱਕ ਰੁਪਈਏ ਦਾ ਵੀ ਇੱਕ ਰੁਪਈਆ।